ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਜੀ ਸਤਿ ਸ੍ਰੀ ਅਕਾਲ। ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel dairy information ਪਸ਼ੂਆਂ ਦੀ ਜਾਣਕਾਰੀ ਉੱਤੇ। ਅੱਜ ਦੋਸਤੋ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਜੀ ਪਸ਼ੂਆਂ ਦੀ ਮੱਖੀ ਮੱਛਰ ਦੀ ਸਮੱਸਿਆ ਬਾਰੇ। ਜਦੋਂ ਠੰਡ ਲੰਘ ਜਾਂਦੀ ਹੈ ਤਾਂ ਉਸ ਤੋਂ ਬਾਅਦ ਇਹ ਸਮੱਸਿਆ ਜਿਹੜੀ ਥੋੜ੍ਹੀ ਜਿਹੀ ਜ਼ਿਆਦਾ ਵੱਧ ਜਾਂਦੀ ਹੈ। ਹੁਣ ਜਿਵੇਂ ਦਿਨ ਲੱਗਣ ਲੱਗ ਗਏ ਤਾਂ ਧੁੱਪ 'ਚ ਮੱਖੀ ਦੀ ਸਮੱਸਿਆ ਬਹੁਤ ਜ਼ਿਆਦਾ ਹੈ ਜੀ ਪਸ਼ੂਆਂ ਨੂੰ। ਅਤੇ ਇਹਦਾ ਆਪਾਂ ਹੱਲ ਦੱਸਾਂਗੇ ਤੁਹਾਨੂੰ ਵੀ ਆਪਾਂ ਇਹਦਾ ਕੀ ਹੱਲ ਕਰ ਸਕਦੇ ਹਾਂ। ਪਹਿਲਾਂ ਤਾਂ ਜਿਹੜੇ ਵੀ ਦੋਸਤ ਮਿੱਤਰ ਆਪਣੇ ਚੈਨਲ 'ਤੇ ਨਵੇਂ ਆਏ ਹੈ, ਉਹਨਾਂ ਨੂੰ ਬੇਨਤੀ ਹੈ ਵੀ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਨਾਲ ਲੱਗਿਆ ਬੈਲ ਵਾਲਾ ਬਟਨ ਵੀ ਜ਼ਰੂਰ ਦਬਾ ਲੈਣ, ਤਾਂ ਕਿ ਜੋ ਵੀ ਨਵੀਂ ਵੀਡੀਓ ਆਉਂਦੀ ਹੈ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਇਹ ਮੱਖੀ ਮੱਛਰ ਦੀ ਸਮੱਸਿਆ ਵਾਸਤੇ ਪਹਿਲਾ ਹੱਲ ਤਾਂ ਇਹ ਹੈ ਵੀ ਪਸ਼ੂਆਂ ਨੂੰ ਡੇਲੀ ਨਵ੍ਹਾਓ, ਉਹਨਾਂ ਦੀ ਜਿਹੜੀ ਚਮੜੀ ਹੈ ਜੀ ਉਹ ਵੱਧ ਤੋਂ ਵੱਧ ਸਾਫ਼ ਰਹੇ। ਅਤੇ ਨਵ੍ਹਾਉਣ ਤੋਂ ਬਾਅਦ ਤੁਸੀਂ ਕੀ ਕਰਨਾ ਵੀ ਤੁਸੀਂ ਪਰਮੈਥਰਨ ਸਾਲਟ ਦੀ ਕੋਈ ਵੀ ਸਾਬਣ ਯੂਜ ਕਰ ਸਕਦੇ ਹੋ। ਜਿਵੇਂ ਤੁਸੀਂ ਇਹ ਦੇਖ ਸਕਦੇ ਹੋ, ਪਰਮੈਥਰਨ ਅੱਠ ਪਰਸੈਂਟ ਨਾਲ ਗਾਮਾ ਬੈਂਜ਼ੀਨ ਹੈਕਸਾਕਲੋਰਾਈਡ ਸੈਟਰਾਮਾਈਡ, ਇਹੋ ਜਿਹੇ ਸਾਲਟ ਵਾਲੀ ਤੁਸੀਂ ਕੋਈ ਵੀ ਮੰਨ ਲਓ ਵੀ ਸਾਬਣ ਯੂਜ ਕਰ ਸਕਦੇ ਹੋ। ਇਹ ਤੁਸੀਂ ਵਰਤੋਂ ਦਾ ਤਰੀਕਾ ਇਹ ਰੱਖਣਾ ਵੀ ਪਸ਼ੂ ਨੂੰ ਤੁਸੀਂ ਨਵ੍ਹਾ ਕੇ ਅਤੇ ਉਸ ਤੋਂ ਬਾਅਦ ਤੁਸੀਂ ਇਹ ਪਸ਼ੂ ਦੇ ਚਮੜੀ ਉੱਪਰ ਜੀ ਮਲ ਦੇਣੀ ਹੈ ਅਤੇ ਉਸ ਤੋਂ ਬਾਅਦ ਤੁਸੀਂ ਉੱਪਰ ਦੀ ਪਾਣੀ ਨਹੀਂ ਪਾਉਣਾ, ਇਹ ਮਲ ਕੇ ਬਸ ਉਵੇਂ ਹੀ ਛੱਡ ਦੇਣੀ ਹੈ ਜੀ। ਦੋ ਤੋਂ ਤਿੰਨ ਦਿਨਾਂ ਤੱਕ ਪਸ਼ੂ ਦੇ ਮੱਖੀ ਨੇੜੇ ਵੀ ਨਹੀਂ ਲੱਗਦੀ ਅਤੇ ਮੱਛਰ ਤੋਂ ਵੀ ਇਹ ਬਹੁਤ ਹੀ ਚੰਗੀ ਤਰੀਕੇ ਨਾਲ ਬਚਾਅ ਕਰਦੀ ਹੈ ਪਸ਼ੂ ਦਾ। ਇਸ ਤੋਂ ਇਲਾਵਾ ਆਪਾਂ ਆਪਣੇ ਘਰੇ ਜੋ ਪਸ਼ੂਆਂ 'ਤੇ ਦੇਸੀ ਨੁਕਤਾ ਵਰਤਦੇ ਹਾਂ, ਉਹ ਵੀ ਅਸੀਂ ਤੁਹਾਨੂੰ ਦੱਸਦੇ ਹਾਂ ਜੀ। ਤੁਸੀਂ ਕੀ ਕਰਨਾ, ਤੁਸੀਂ ਡੀਜ਼ਲ ਲੈਣਾ ਜੀ ਚਾਰ ਸੌ ਐਮ ਐਲ, ਉਹਦੇ 'ਚ ਤੁਸੀਂ ਸੌ ਐਮ ਐਲ ਪਾਉਣਾ ਤਾਰਪੀਨ ਦਾ ਤੇਲ ਅਤੇ ਸੌ ਕੁ ਐਮ ਐਲ ਲਈ ਸਰ੍ਹੋਂ ਦਾ ਤੇਲ ਪਾ ਲਿਓ ਅਤੇ ਉਹਦੇ ਵਿੱਚ ਦੋ ਸੌ ਐਮ ਐਲ ਤੱਕ ਤੁਸੀਂ ਪਾ ਲਿਓ ਗੈਂਡਾ ਫਰਨੈਲ, ਜਿਹਨੂੰ ਆਪਾਂ ਕੀੜਿਆਂ ਵਾਲਾ ਤੇਲ ਜਾਂ ਕਾਲੀ ਫਰਨੈਲ ਵੀ ਕਹਿ ਦਿੰਦੇ ਹਾਂ। ਇਹਨਾਂ ਚੀਜ਼ਾਂ ਨੂੰ ਮਿਲਾ ਕੇ ਤੁਸੀਂ ਪਸ਼ੂ ਉੱਤੇ ਛਿੜਕਾਅ ਕਰੋ ਜੀ। ਇਹ ਵੀ ਪਸ਼ੂ ਨੂੰ ਵਧੀਆ ਮੱਖੀ ਅਤੇ ਮੱਛਰ ਤੋਂ ਬਚਾਉਂਦੀ ਆ। ਤੀਜੇ ਚੌਥੇ ਦਿਨ ਤੁਸੀਂ ਪਸ਼ੂ ਨੂੰ ਨਵ੍ਹਾਉਣ ਤੋਂ ਬਾਅਦ ਇਹ ਚੀਜ਼ ਦਾ ਛਿੜਕਾਅ ਜਿਹੜਾ ਤੁਸੀਂ ਕਰ ਸਕਦੇ ਹੋ। ਇਹਦੇ ਨਾਲ ਜੀ ਪਸ਼ੂ ਆਪਣਾ ਮੱਖੀ ਮੱਛਰ ਦੀ ਸਮੱਸਿਆ ਤੋਂ ਵਧੀਆ ਤਰੀਕੇ ਨਾਲ ਨਿਜਾਤ ਪਾ ਸਕਦਾ। ਦੋਸਤੋ, ਜਾਣਕਾਰੀ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।